ਪਿਛਲੇ ਦਿਨੀ ਸਾਊਥ ਦਾ ਇੱਕ ਸੁਪਰਸਟਾਰ allu arjun, ਜਿਸ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਆਪਣੀ ਮੂਵੀ ਪੁਸ਼ਪਾ ਦੋ ਦੀ ਰਿਲੀਜ਼ਿੰਗ ਤੋਂ ਬਾਅਦ ਆਪਣੀ ਵਾਈਫ ਅਤੇ ਆਪਣੇ ਦੋ ਬੱਚਿਆਂ ਦੇ ਨਾਲ ਸਾਡੇ ਪੰਜਾਬ ਵਿੱਚ golden temple ਸ਼੍ਰੀ amritsar ਸਾਹਿਬ ਵਿਖੇ ਮੱਥਾ ਟੇਕਣ ਆਇਆ ਸੀ। ਜਦੋਂ ਵੀ ਕੋਈ ਬਾਹਰੋਂ ਸੈਲੀਬ੍ਰਿਟੀ ਮੱਥਾ ਟੇਕਣ ਸਾਡੇ ਧਾਰਮਿਕ ਸਥਾਨ ਤੇ ਆਉਂਦਾ ਹੈ ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਪਰ ਇਸ ਬੰਦੇ ਨੇ ਸੱਚੀ ਪੂਰੇ ਪੰਜਾਬ ਤੇ ਪੰਜਾਬੀਆਂ ਦਾ ਦਿਲ ਜਿੱਤ ਲਿਆ, ਕਿਉਂਕਿ ਇਸ ਬੰਦੇ ਨੇ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਲਈ ਕਿਸੇ ਵੀ ਵੀਆਈਪੀ ਸਿਕਿਉਰਿਟੀ ਤੇ ਵੀਆਈਪੀ ਟ੍ਰੀਟਮੈਂਟ ਲੈਣ ਤੋਂ ਸਾਫ਼ ਨਾ ਕਰ ਦਿੱਤੀ। ਇਸ ਬੰਦੇ ਨੇ ਸੰਗਤਾਂ ਦੇ ਨਾਲ ਹੀ ਲਾਈਨ ਵਿੱਚ ਲੱਗ ਕੇ ਕੋਈ ਜਲਦਬਾਜ਼ੀ ਨਹੀਂ ਕੀਤੀ, ਬਿਲਕੁਲ ਆਮ ਸੰਗਤਾਂ ਵਾਂਗ ਹਰਮੰਦਰ ਸਾਹਿਬ ਮੱਥਾ ਟੇਕਿਆ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਬੰਦਾ ਕਿੰਨਾ ਡਾਊਨ ਟੂ ਅਰਥ ਹੈ, ਜੋ ਆਪਣੀ ਸੁਪਰਸਟਾਰ ਵਾਲੀ ਪੰਡ ਸਿਰ ਤੋਂ ਲਾਹ ਕੇ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਰੱਖ ਆਇਆ ਸੀ ਤੇ ਆਮ ਸੰਗਤਾਂ ਵਾਂਗ ਹੀ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਸਨ। ਤਾਂ ਫਿਰ ਦੱਸੋ, ਅਜਿਹੇ ਬੰਦੇ ਦੀ ਗੁਰੂ ਸਾਹਿਬ ਕਿਉਂ ਨਾ ਇੱਛਾ ਪੂਰੀ ਕਰਨਗੇ? ਤੇ ਇੱਕ ਸਾਡੇ ਵਾਲੇ ਐਕਟਰ ਤੇ ਸਿੰਗਰ ਨੇ ਜੋ ਹੰਕਾਰ ਦੀਆਂ ਪੰਡਾਂ ਸਿਰ ਤੇ ਚੁੱਕੀ ਫਿਰਦੇ ਨੇ, ਜਦੋਂ ਕਿਤੇ ਜਾਣਾ ਹੋਵੇ ਦਸ ਦਸ ਬਾਉਂਸਰ ਤੇ ਸਿਕਿਉਰਿਟੀ ਅਲੱਗ ਤੋਂ ਨਾਲ ਹੁੰਦੀ ਹੈ, ਦੂਸਰੇ ਬੰਦੇ ਨੂੰ ਬੰਦਾ ਨਹੀਂ ਸਮਝਦੇ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਦੱਸਿਓ ਜਰੂਰ।